ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Sarhala ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਥੇਦਾਰ ਮਨਜੀਤ ਸਿੰਘ ਖਾਲਸਾ ਜੀ ਦੀ ਤੇ ਸਮੂਹ ਕਮੇਟੀ ਦੀ ਦੇਖਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜਥੇਦਾਰ ਪ੍ਰਧਾਨ ਮਨਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਿਰੰਤਰ ਪ੍ਰਭਾਤ ਫੇਰੀ ਦੀ ਆਰੰਭਤਾ ਚੱਲ ਰਹੀ ਹੈ। ਆਓ ਅਸੀਂ ਇਸ ਸਮਾਗਮ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਜੀ ਪਾਸੋਂ ਤੇ ਦੇਖਦੇ ਹਾਂ ਅੱਜ ਦੀਆਂ ਪ੍ਰਭਾਤ ਫੇਰੀ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਰਾਮ ਨਾਮ ਦੀ। ਲੁੱਟਾਂ ਲੁੱਟ ਲਓ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟਾਂ ਲੁੱਟ ਲਓ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ।
ਤੇਰੇ ਦੀ ਲੁੱਟ ਪੈ ਗਈ ਰਾਮ ਨਾਮ ਦੀ, ਮੇਰੇ ਪਿਆਰੇ ਦੀ ਲੁੱਟ ਪੈ ਗਈ ਰਾਮ ਨਾਮ ਦੀ।
ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ,
ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲਓ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲਓ ਭਾਗਾਂ ਵਾਲਿਓ।
ਰਾਮ ਸਿਮਰ ਮਨਾ ਰਾਮ ਸਿਮਰ ਲੈ, ਰਾਮ ਸਿਮਰ ਮਨਾ ਰਾਮ ਸਿਮਰ ਲੈ।
ਰਾਮ ਸਿਮਰ ਮਨਾ ਰਾਮ ਸਿਮਰ ਲੈ, ਰਾਮ ਸਿਮਰ ਮਨਾ ਰਾਮ ਸਿਮਰ ਲੈ।
ਰਾਮ ਸਿਮਰ ਮਨਾ ਰਾਮ ਸਿਮਰ ਲੈ, ਰਾਮ ਸਿਮਰ ਮਨਾ ਰਾਮ ਸਿਮਰ ਲੈ।
ਰਾਮ ਸਿਮਰ ਮਨਾ ਰਾਮ ਸਿਮਰ ਲੈ, ਰਾਮ ਸਿਮਰ ਮਨਾ ਰਾਮ ਸਿਮਰ ਲੈ।
ਰਾਮ ਸਿਮਰ ਪਛਤਾਏਗਾ ਮਨਾ ਝੱਲੀ ਜਾਣੀ ਨਾ।
ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ।
ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ। ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ।
ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ। ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ।
ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ। ਝੱਲੀ ਜਾਣੀ ਨਾ ਜਮਾਂ ਦੀ ਤੇਥੋਂ ਮਾਰ ਓਏ ਮਨਾ, ਝੱਲੀ ਜਾਣੀ ਨਾ।
ਪਾਪੀ ਜੀਰਾ ਲੋਭ ਕਰਤ ਹੈ, ਪਾਪੀ ਜਿਉਰਾ ਲੋਭ ਕਰਤ ਹੈ।
ਪਾਪੀ ਜਿਉਰਾ ਲੋਭ ਕਰਤ ਹੈ, ਪਾਪੀ ਜਿਉਰਾ ਲੋਭ ਕਰਤ ਹੈ।
ਪਾਪੀ ਜਿਉਰਾ ਲੋਭ ਕਰ।
ਮੈਂ ਤੁਧ ਅੱਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨਤੀ। ਮੇਰਾ ਦੁੱਖ ਸੁੱਖ ਤੁਧ ਹੀ ਪਾਸ, ਜੀ ਕੋਈ ਨਾਮ ਨ ਜਾਣੇ ਮੇਰਾ।
ਕੋਈ ਨਾਮ ਨ ਜਾਣੇ ਮੇਰਾ, ਸਭ ਵਡਿਆਈਆਂ ਤੇਰੀਆਂ।
ਜੇ ਕੋਈ ਨਾਮ ਨ ਜਾਣੇ ਤੇਰਾ, ਸਭ ਵਡਿਆਈਆਂ ਤੇਰੀਆਂ। ਤੇਰੇ ਕਵਨ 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 ਗੁਣ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੇਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ ਤੇਰੇ, ਕਵਨ ਕਵਨ ਗੁਣ ਗਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਬੋਲੇ ਸੋ ਨਿਰਭੈ ਸ੍ਰੀ ਗੁਰਦਾਸ ਮਹਾਰਾਜ ਕੀ ਜੈ। ਪ੍ਰਧਾਨ ਜੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਦੀ ਆਰੰਭਤਾ ਕੀਤੀ ਗਈ ਹੈ। ਇਹ ਕਿੰਨੀ ਤਰੀਕ ਤੋਂ ਆਰੰਭਤਾ ਕੀਤੀ ਗਈ ਹੈ ਤੇ ਕਿੰਨੀ ਤਰੀਕ ਨੂੰ ਸਮਾਗਮ ਕਰਵਾਏ ਜਾ ਰਹੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ Sarab Dharam News ਚੈਨਲ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਸੋ ਸਾਧ ਸੰਗਤ ਜੀ ਔਰ ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਸੋ ਸਰਬੱਤ ਸਮੂਹ ਸੰਗਤਾਂ ਨਗਰ ਦੇ ਸਹਿਯੋਗ ਦੇ ਨਾਲ 648ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਪਿਛਲੇ 24 ਰੋਜ਼ ਤੋਂ ਪ੍ਰਭਾਤ ਫੇਰੀਆਂ ਦਾ ਆਰੰਭ ਕੀਤਾ ਗਿਆ ਸੀ, ਜਿਸ ਦੇ ਵਿੱਚ ਸੰਗਤਾਂ ਹਰ ਰੋਜ਼ ਜਿਹੜੀਆਂ ਨਗਰ ਦੀ ਪਰਿਕਰਮਾ ਕਰਦੀਆਂ, ਗੁਰੂ ਜੀ ਦੀ ਬਾਣੀ ਦਾ ਗਾਇਨ ਕਰਦੀਆਂ ਹੋਈਆਂ ਕਿਸੇ ਨਾ ਕਿਸੇ ਗ੍ਰਹਿ ਵਿਖੇ ਹਰ ਰੋਜ਼ ਚਰਨ ਪਾਉਂਦੀਆਂ। ਸੋ ਸਾਧ ਸੰਗਤ ਜੀ, ਮੈਂ ਇਹ ਗੱਲ ਸਮਝਦਾ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੇ ਉਸ ਕਾਲ ਸਮੇਂ ਦੇ ਵਿੱਚ ਆਪਣੀ ਗੁਰਬਾਣੀ ਦੇ ਨਾਲ ਪ੍ਰਚਾਰ ਕਰਕੇ ਉਸ ਲੁਕਾਈ ਦਾ ਭਲਾ ਕੀਤਾ ਤੇ ਕਈ ਸੰਸਾਰ ਦੇ ਜੀਵਾਂ ਨੂੰ ਉਹਨੇ ਤਾਰਿਆ ਤੇ ਸਾਂਝੀਵਾਲਤਾ ਦਾ ਸਾਨੂੰ ਜਿਹੜਾ ਉਪਦੇਸ਼ ਦਿੱਤਾ ਕਿ ਆਪਾਂ ਸਾਰੇ ਹੀ ਇਕੱਠੇ ਹੋ ਕੇ ਸੰਗਤ ਦੇ ਵਿੱਚ ਜੁੜ ਕੇ ਉਸ ਅਕਾਲ ਪੁਰਖ ਪ੍ਰਭੂ ਪਰਮੇਸ਼ਰ ਦੀ ਆਰਾਧਨਾ ਕਰੀਏ ਔਰ ਆਪਣੇ ਇਸ ਜੀਵਨ ਨੂੰ ਸੱਚ ਦੇ ਮਾਰਗ ਦੇ ਨਾਲ ਜੋੜੀਏ। ਸੱਚ ਦੇ ਮਾਰਗ ਦੇ ਨਾਲ ਜੋੜ ਕੇ ਇਸ ਅਧਿਆਤਮਿਕ ਜੀਵਨ ਨੂੰ ਆਪਾਂ ਇਸ ਭਵ ਸਾਗਰ ਦੇ ਸਮੁੰਦਰ ਤੋਂ ਲੈ ਕੇ ਜਾਣ ਦਾ ਯਤਨ ਕਰੀਏ, ਤਾਂ ਕਿ ਸਾਡਾ ਇਸ ਸੰਸਾਰ ਤੇ ਜੋ ਮਨੁੱਖਾ ਦੇਹੀ ਸਾਨੂੰ ਮਿਲੀ ਹੈ, ਉਹ ਸਫਲੀ ਹੋ ਜਾਵੇ। ਸਤਿਗੁਰਾਂ ਨੇ ਬਾਣੀ ਦੇ ਵਿੱਚ ਉਚਾਰਨ ਕੀਤਾ, ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ, ਕਨਕ ਕਟ ਜਲ ਤਰੰਗ ਜੈਸਾ। ਤੇ ਉਸੇ ਦੇ ਆਧਾਰ ਦੇ ਉੱਤੇ ਸਾਨੂੰ ਇਹ ਆਪਣਾ ਜੀਵਨ ਜਿਹੜਾ ਬਸਰ ਕਰਨਾ ਚਾਹੀਦਾ, ਕਿਉਂਕਿ ਬਾਣੀ ਦੇ ਬਚਨ ਵੀ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਤੇ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਸਰਬੱਤ ਸੰਸਾਰਕ ਜੀਵਾਂ ਤੇ ਕਿਰਪਾ ਕਰਨ, ਭਲਾ ਕਰਨ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸੰਸਾਰ ਦੇ ਸਾਰੇ ਲੋਕਾਂ ਨੂੰ ਇਹੋ ਇਸ ਮਾਧਿਅਮ ਰਾਹੀਂ ਜੋ Sarab Dharam News ਚੈਨਲ ਹੈ, ਉਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਨਗਰਾਂ ਦੇ ਵਿੱਚ ਵੀ ਬਿਨਾਂ ਕਿਸੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਤਿਗੁਰਾਂ ਦੇ ਦਿਹਾੜੇ ਜਿਹੜੇ ਆ ਮਨਾਉਣ ਦਾ ਯਤਨ ਕਰੀਏ, ਰਲ ਮਿਲ ਕੇ ਬੈਠ ਕੇ ਭਾਈਚਾਰਾ ਵਧਾਈਏ। ਸੋ ਪਰਿਵਾਰਾਂ ਦੇ ਵਿੱਚ ਆਪਸ ਵਿੱਚ ਪਿਆਰ ਵਧਾਈਏ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹ ਆਪਣੇ ਗੁਰ ਪੀਰਾਂ ਨੂੰ, ਇਤਿਹਾਸ ਨੂੰ, ਬਾਣੀ ਨੂੰ ਸਮਝ ਸਕਣ। ਇਹ ਸਾਡੇ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਸਰਬੱਤ ਸੰਗਤਾਂ ਦੇ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਮੈਂ ਇੱਕ ਬੇਨਤੀ ਹੋਰ ਕਰਨੀ ਹੈ ਕਿ ਜਿਹੜਾ ਸਮਾਗਮ ਹੈ, ਉਹ ਜੋ ਲੜੀਵਾਰ ਸ਼੍ਰੀ ਅਖੰਡ ਪਾਠ ਸਾਹਿਬ ਹੈ, ਉਹ 6 ਤਰੀਕ ਤੋਂ ਆਰੰਭ ਹੋ ਜਾਣੇ ਆ, ਜਿਨ੍ਹਾਂ ਦੇ ਭੋਗ 8 ਤਰੀਕ ਨੂੰ ਪੈਣੇ ਆ। ਫਿਰ 8 ਤਰੀਕ ਤੋਂ ਆਰੰਭ ਹੋ ਕੇ ਉਹਨਾਂ ਅਖੰਡ ਪਾਠਾਂ ਦੇ ਭੋਗ ਜਿਹੜੇ 10 ਤਰੀਕ ਨੂੰ ਪੈਣਗੇ। ਫਿਰ 10 ਤੋਂ ਸਮੂਹ ਸੰਗਤ ਦਾ, ਨਗਰ ਦਾ, ਜਿੰਨੇ ਵੀ ਸਾਡੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਨੌਜਵਾਨ ਵੀਰ ਬੈਠੇ, ਉਹਨਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ 10 ਤਰੀਕ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ।
ਤੇ ਇਸੇ ਤਰ੍ਹਾਂ 11 ਤਰੀਕ ਨੂੰ ਜਿਹੜਾ ਆ ਨਗਰ ਕੀਰਤਨ ਵੱਡੀ ਸੰਗਤ ਦੇ ਰੂਪ ਦੇ ਵਿੱਚ ਨਗਰ ਦੀ ਪਰਿਕਰਮਾ ਕਰੇਗਾ ਤੇ 12 ਤਰੀਕ ਨੂੰ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਣਗੇ। ਸੋ ਸਰਬੱਤ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਿੰਨੀਆਂ ਵੀ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ, ਸਾਰਿਆਂ ਨੇ YouTube ਰਾਹੀਂ ਜਸਵਿੰਦਰ ਲਾਈਵ YouTube Gondpur ਵੱਲੋਂ ਲਾਈਵ ਦਿਖਾਇਆ ਜਾਵੇਗਾ। ਸੋ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਸਰਹਾਲਾ ਕਲਾਂ ਨਿਵਾਸੀ, ਜ਼ਿਲ੍ਹਾ ਹੁਸ਼ਿਆਰਪੁਰ, ਤਕਰੀਬਨ 65 ਸਾਲ ਪਹਿਲਾਂ ਤੋਂ ਸਾਡੇ ਨਗਰ ਵਿੱਚ, ਜਦ ਤੋਂ ਮੈਂ ਦੇਖਦਾ, ਤਕਰੀਬਨ 65-66 ਸਾਲ ਪਹਿਲਾਂ ਇਸੇ ਤਰ੍ਹਾਂ ਬਹੁਤ ਧੂਮਧਾਮ ਨਾਲ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਅਵਤਾਰ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਲਾਕੇ ਦੀਆਂ ਸੰਗਤਾਂ ਬਹੁਤ ਸਾਥ ਦਿੰਦੀਆਂ ਹਨ। ਦੇਸਾਂ ਵਿਦੇਸਾਂ ਵਿੱਚ ਬੈਠੇ ਵੀਰ ਸੰਗਤਾਂ ਬਹੁਤ ਬਹੁਤ ਖੁਸ਼ੀ ਮਨਾਉਂਦੀਆਂ ਹਨ। ਸੋ ਸਾਡਾ ਨਗਰ ਇੱਕ ਜਾਣਿਆ ਹੋਇਆ ਨਗਰ ਹੈ, ਜਿੱਥੇ ਬਹੁਤ 65 ਸਾਲ ਪਹਿਲਾਂ ਵੀ ਬੜੇ ਬੜੇ ਰਾਗੀ, ਢਾਡੀ, ਕਥਾਵਾਚਕ ਇਸ ਸਥਾਨ ਤੇ ਪੁੱਜੇ ਹੈ। ਸੋ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਵੱਲੋਂ ਇਸ news ਚੈਨਲ ਨੂੰ ਲੱਖ ਲੱਖ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਔਰ ਮਹਾਰਾਜ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਹੋਇਆਂ ਲੱਖ ਲੱਖ ਵਧਾਈ ਹੋਵੇ। ਸੋ ਗੁਰੂ ਪਿਆਰਿਓ, ਲੱਖ ਲੱਖ ਵਧਾਈਆਂ ਹੋਣ ਸਭ ਨੂੰ। ਚੰਨ ਚੜ੍ਹਿਆ ਏ ਨਵਾਂ ਜਹਾਨ ਅੰਦਰ, ਮਾਤਾ ਕਲਸਾਂ ਪਿਤਾ ਸੰਤੋਖ ਦੇ ਘਰ, ਨਿਰੰਕਾਰ ਜੀ ਆਏ ਹਨ ਸ਼ਾਨ ਅੰਦਰ। ਮਿਟੇ ਪਾਪ ਅੰਧੇਰ ਸਭ ਦੂਰ ਹੋਇਆ, ਚਾਨਣ ਹੋਇਆ ਹਿੰਦੁਸਤਾਨ ਅੰਦਰ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।